ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਬਾਈ ਹੈਪੀ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਪਸ਼ੂ ਜਿਹੜੇ ਆ ਦੋਸਤੋ ਤੁਹਾਨੂੰ ਛੇ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਚਾਰ ਵਹਿੜਾਂ, ਦੋ ਮੱਝਾਂ ਜਿਹੜੀਆਂ ਦੋਸਤੋ ਹੋਣਗੀਆਂ। ਪੂਰੀ ਗੱਲਬਾਤ ਆਪਾਂ ਬਾਈ ਹੈਪੀ ਦੇ ਨਾਲ ਕਰ ਲਾਂਗੇ, ਇਨਫੋਰਮੇਸ਼ਨ ਲੈ ਕੇ ਇਹਨਾਂ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਤੇ ਇੱਕ ਜਿਹੜੀ ਰਿਕੁਐਸਟ ਇਹ ਵੀ ਹਰ ਵਾਰ ਹੁੰਦੀ ਆ, ਆਪਦਾ ਪਰ ਪਸ਼ੂ ਜਿਹੜਾ ਵੀ ਖਰੀਦਣਾ ਕਿਸੇ ਵੀਰ ਨੇ, ਰਕਮ ਲਾਉਣੀ ਆ, ਚਾਹੇ ਕਿ ਵੀਹ ਹਜ਼ਾਰ ਲਾਉਣੀ, ਚਾਹੇ ਪੰਜਾਹ ਹਜ਼ਾਰ ਲਾਉਣੀ ਆ, ਤੇ ਪਸ਼ੂ ਜਿਹੜਾ ਦੋਸਤੋ ਇੱਕ ਟਾਈਮ ਦੋ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ। ਜਿਹੜਾ ਪਸ਼ੂ ਚਵਾਈ ਤੇ ਆ, ਜਿਹੜਾ ਗੱਭਣ ਆ, ਉਹਨੂੰ ਤਿੱਪ ਕੇ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਸਾਈ ਬਿਆਨਾ ਕਰ ਲਿਆ ਕਰੋ। ਜੇਕਰ ਕੋਈ ਕਮੀ ਪੇਸ਼ੀ ਨਿਕਲਦੀ ਹੈ ਪਸ਼ੂ ਦੇ ਵਿੱਚ ਤੇ ਜਿਹੜੇ ਦੋਸਤੋ ਤੁਸੀਂ ਆਪਦਾ ਸਾਈ ਬਿਆਨਾ ਵਾਪਸ ਲੈ ਸਕਦੇ ਹੋ। ਦੱਸਣ ਮੁਤਾਬਕ ਕੋਈ ਚੀਜ਼ ਨਹੀਂ ਨਿਕਲਦੀ ਤੇ ਆਪਦੀ ਜਿਹੜੀ ਆ ਦੋਸਤੋ ਸੌਦਾ ਤੁਸੀਂ ਨਾ ਵੀ ਕਰ ਸਕਦੇ ਹੋ ਕਿਸੇ ਸੌਦੇ ਨੂੰ। ਅੱਜ ਵੀਹ ਮਈ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਮਾਰਨਿੰਗ ਦੇ ਦਸ ਵਜੇ ਦਾ ਸਮਾਂ ਹੈਗਾ, ਦਸ ਵਜੇ ਆ ਸੁਬਾਹ ਦੇ, ਠੀਕ ਆ। ਤੇ ਗੱਲਬਾਤ ਕਰਦੇ ਆ ਬਾਈ ਹੈਪੀ ਦੇ ਨਾਲ, ਪਸ਼ੂ ਜਿਹੜੇ ਦਿਖਾਉਣੇ ਆ ਤੁਹਾਨੂੰ। ਆਜੋ ਜੀ। ਸਭ ਤੋਂ ਪਹਿਲਾਂ ਹੈਪੀ ਭਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ ਜੀ।
ਕਾਇਮ ਹੈ? ਹਾਂ, ਉੱਡਦਾ ਪਿਆ ਹੈਪੀ ਬਾਈ, ਹਨਾ?
ਹਾਂਜੀ, ਉੱਡਣਾ ਹੀ ਆ, ਹੋਰ ਕੀ ਕਰੀਏ, ਮਾਲ ਕਢਾਉਣਾ ਕੋ ਤੁਸੀਂ ਡਾਈ ਡੂਈ ਜਾਂਦੇ ਜੇ।
ਹਾਂ, ਨਹੀਂ ਨਹੀਂ ਨਹੀਂ, ਵਾਹਿਗੁਰੂ ਦੇ ਹੱਥ ਵਾਸੀ ਜੀ।
ਹਾਂ ਹਾਂ, ਤੁਹਾਡੇ ਸਿਰ ਤੇ ਆਪਾਂ ਤੁਰੇ ਫਿਰਦੇ ਆ।
ਚੰਗੇ ਕੰਮ ਕਰਾਂਗੇ ਤੇ ਕੋਈ ਨਹੀਂ, ਥੱਲੇ ਭੂਏ ਪੈਰ ਲੱਗਣ ਨਹੀਂ ਦਿੰਦਾ, ਐਂ ਨਾ।
ਸਹੀ ਗੱਲ ਭਾ।
ਤੇ ਚਲੋ ਬਾਕੀ ਅੱਜ ਹੈਪੀ ਪਸ਼ੂ ਆਪਣੇ ਕੋਲ ਤੇ ਚਾਰ ਵਹਿੜਾਂ।
ਚਾਰ ਵਹਿੜਾਂ, ਵਹਿੜਾਂ ਦੇ ਪੰਜ ਹੀ, ਦੋ ਬਾਅਦ ਚੋਂ ਪਾਵਾਂਗੇ।
ਅੱਛਾ ਜੀ,
ਛੇ ਵਹਿੜਾਂ, ਦੋ ਮੱਝਾਂ।
ਅੱਛਾ ਜੀ।
ਹਾਂਜੀ,
ਚਲੋ ਅੱਜ ਚੰਗਾ ਕਾਰੋਬਾਰ ਇਕੱਠਾ ਕਰ ਲਿਆ ਫਿਰ, ਹਨਾ?
ਕਾਰੋਬਾਰ ਇਹਦੇ ਦੋ ਤਿੰਨਾਂ ਬੰਦਿਆਂ ਦੇ ਫੋਨ ਆ ਗਏ, ਚਲੋ ਇੱਕ ਦੋ ਸੌਦਾ ਹੀ ਹੁੰਦਾ ਫਿਰਦਾ ਵਿੱਚੋਂ ਜੋ ਹੋਇਆ ਤੇ ਮਾਲਕ ਦੀ ਕਿਰਪਾ ਨਾਲ ਚਲੇ, ਇਕੱਠੇ ਨਹੀਂ ਹੁੰਦੇ ਸੰਧੂ ਸਾਹਿਬ।
ਹਾਂ, ਬਿਲਕੁਲ ਬਿਲਕੁਲ।
ਵੇਚਣਾ ਸੌਖਾ, ਉਦਣ ਦੀ ਆਪਾਂ ਦੋ ਹੀ ਵੀਡੀਓ ਪਾਈ, ਉਸ ਤੋਂ ਬਾਅਦ ਤਿੰਨ ਚਾਰ ਪਸ਼ੂ ਵੇਚ ਗਏ, ਇਕੱਠਾ ਕਰਨਾ ਬਹੁਤ ਔਖਾ ਜੀ, ਵੇਚਣੇ ਸੌਖੇ ਆ।
ਹਾਂ, ਇਕੱਠੇ ਕਰਨੇ ਔਖੇ ਆ ਤੇ ਵੇਚਣੇ, ਕਿਉਂਕਿ ਭੈਣ ਭਰਾ ਬਹੁਤ ਹੁੰਦੇ, ਡਿਮਾਂਡ ਬਹੁਤ ਹੁੰਦੀ ਆ।
ਹਾਂਜੀ,
ਇੱਕ ਪਸ਼ੂ ਲੈਣਾ ਤੇ ਸੌ ਭੈਣ ਭਰਾ ਇਕੱਠਾ ਹੁੰਦਾ।
ਸਹੀ ਗੱਲ ਹੈ ਜੀ।
ਤੇ ਚਲੋ ਹੈਪੀ ਬਈ ਆਜੋ ਆਜੋ, ਪਹਿਲੇ ਨੰਬਰ ਤੇ ਇੱਥੋਂ ਚਾਨਣਾ ਪਾ ਦਿਓ। ਇਹ ਸਿੰਗਾਂ ਦੇ ਵਿੱਚ ਜਿਹੜੀ ਦੋਸਤੋ ਸਿੰਗ ਹੈਗੇ ਬੇਸ਼ੱਕ ਥੋੜ੍ਹੇ ਥੋੜ੍ਹੇ ਇਹਦੇ। ਤੇ ਆਹ ਵਹਿੜਾ, ਡਿਟੇਲ ਇਹਦੀ ਕੀ ਆ? ਸੂਆ ਤਾਜੀ ਆ ਜੀ?
ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ, ਵੱਛੀ ਮਗਰ ਜੋ।
ਅੱਛਾ, ਪੰਦਰਾਂ ਦਿਨ ਦਾ ਸਮਾਂ ਤੇ ਵੱਛੀ ਜਿਹੜੀ ਦੋਸਤੋ ਥੱਲੇ ਆ।
ਹਾਂਜੀ,
ਤੇ ਆਹ ਵਹਿੜਾ ਬੱਚ, ਇਹ ਸੂਆ ਪਹਿਲਣ ਕਿ ਦੂਜੇ ਨਾਲ?
ਵੇਖ ਲਓ, ਠੰਡੀ ਠੰਡੀ ਜੀ। ਪਹਿਲਣ ਛੇ ਦੰਦ ਹੈ ਜੀ।
ਪਹਿਲਣ ਹੈ ਨਾ, ਲਵੀ ਜੀ ਲੱਗਦੀ ਆ।
ਹਾਂਜੀ
ਤੇ ਪਹਿਲਾ ਸੂਆ ਦੋਸਤੋ, ਛੇ ਦੰਦ ਆ।
ਹਾਂਜੀ, ਠੰਡੀ ਧੀਰੀ ਸੰਧੂ ਸਾਹਿਬ ਵੇਖ ਲਓ,
ਤੇ ਆਹ ਜਿਹੜੀ ਅਡਰ ਕੁਆਲਿਟੀ ਵੇਖੋ, ਠੀਕ ਆ, ਠੀਕ ਆ।
ਲਓ ਜਿਹਦੀ ਮਰਜ਼ੀ ਚੁੰਬੜ
ਤੇ ਆਹ ਅਡਰ ਦੀ ਕੁਆਲਿਟੀ ਹੈ ਭਰਾਵੋ। ਦੁੱਧ ਹੈਪੀ ਭਾਈ ਕਿੰਨਾ ਚਵਾ ਦੇਗਾ?
ਦੋ ਸੰਧੂ ਸਾਹਿਬ ਗਿਆਰਾਂ ਲੀਟਰ ਹੋ ਗਏ, ਆਪਾਂ ਦਸ ਕਰਕੇ ਦੇਵਾਂਗੇ।
ਗਿਆਰਾਂ ਲੀਟਰ। ਠੀਕ ਆ, ਠੀਕ ਆ।
ਹਾਂਜੀ, ਠੰਡੀ ਧੀਰੀ ਜਿੱਦਾਂ ਮਰਜ਼ੀ, ਉਹੋ ਜਿਹੀ ਨਹੀਂ ਕੋਈ ਗੱਲਬਾਤ। ਵੇਖ ਲਓ,
ਲਓ ਵੀ ਆ ਲੈ,
ਬੱਚੀ ਸਾਰੀ ਨੇ ਪਰਮਾਣੇ।
ਠੀਕ ਆ ਜੀ। ਗਿਆਰਾਂ ਲੀਟਰ ਭਰਾਵੋ ਦੁੱਧ ਆ, ਪਹਿਲਾ ਸੂਆ, ਪਲੂਣ ਵੱਛੀ ਸੂਈ ਆ ਤੇ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ। ਥੱਲੇ ਬੱਚਾ ਕਿਹੜਾ ਦਿਖਾਇਆ ਸੀਗਾ?
ਵੱਛੀ ਹੈ ਜੀ ਮਗਰ ਆਓ ਜੀ।
ਆਹ ਵੱਛੀ ਆ ਗਈ, ਠੀਕ ਆ।
ਹਾਂਜੀ,
ਆਹ ਵੱਛੀ ਦੇਖੋ ਮਾੜੀ ਜੀ, ਆਹ ਵੱਛੀ ਹੈ ਭਰਾਵੋ, ਠੀਕ ਆ। ਤੇ ਖੁੱਲ ਗਏ ਹੈਪੀ ਭਾ, ਦਿਖਾਈਏ। ਗਿਆਰਾਂ ਲੀਟਰ ਜਿਹੜਾ ਦੋਸਤੋ ਇਹਦੇ ਥੱਲੇ ਬਿਲਕੁਲ ਹੁਣ ਮੌਕੇ ਦਾ ਰੈਡੀ ਆ, ਜਿਹੜੇ ਕਿਸੇ ਵੀਰ ਨੇ ਚਵਾਈ ਕਰ ਲੈਣੇ ਹੈ।
ਦਸ ਹੀ ਕਹਿ ਕੇ ਦੇਣੀ ਸੰਧੂ ਸਾਹਿਬ ਆਪਾਂ ਆਪਾਂ ਦਸ ਕਿਲੋ ਕਹਿ ਕੇ ਦੇਣੀ।
ਦਸ ਕਿਲੋ, ਦਸ ਕਿਲੋ ਕਹਿ ਗਏ। ਲਓ ਵੀ
ਜਿੱਦਾਂ ਕੋਈ ਚੱਕਰ ਹੈ ਠੰਡੀ ਸੀ।
ਹੈਪੀ ਤਸੱਲੀ ਕਰਾਉਂਦਾ ਹੁੰਦਾ ਵੀ ਠੰਡੇ ਸੀਲ ਸਲੱਗ ਪਸ਼ੂ ਲੈ ਕੇ ਆਈਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਭਰਾਵੋ।
ਸਾਹਿਬ
ਲਓ ਜੀ, ਮੋੜ ਦੀ ਹੈਪੀ ਭਾਈ, ਤੋਰ ਲਓ ਜੀ। ਆਹ ਲਓ ਜੀ। ਬਾਕੀ ਚਵਾਈ ਚੰਗੀ ਹੈ ਚੌਥਾਂ ਦੀ?
ਮੈਂ ਕਹਿੰਦਾ ਜੀ ਕੋਈ ਭੂਰ ਛੱਟਾ ਨਾ ਕੋਈ ਖਾਣਾ ਨਾ, ਤੁਹਾਡੇ ਤੋਂ ਮੈਂ ਜ਼ਿੰਮੇਵਾਰ ਹਾਂ।
ਹਾਂ।
ਹਾਂਜੀ,
ਅੱਛਾ ਭਾਈ ਹੈਪੀ, ਕਿੰਨੇ ਕੁ ਤੱਕ, ਇੱਕ ਤਾਂ ਤੇਰੀ ਹੋਮ ਡਿਲੀਵਰੀ ਹੁੰਦੀ ਆ, ਉਹੀ ਕੁਛ ਹੈ ਕਿ ਵੱਖਰਾ ਕੁਛ ਹੋਵੇ?
ਉਹੋ ਹੀ ਉਹੋ ਹੀ ਆ ਜੀ।
ਕੀ ਹਿਸਾਬ ਕਿਤਾਬ ਫਿਰ ਇਹਦਾ?
ਸਤਾਈ ਹਜ਼ਾਰ ਭਾਈ ਪਹੁੰਚ ਕਰ ਦਾਂਗੇ, ਪਹੁੰਚ ਕਰ ਦਾਂਗੇ।
ਸਤਾਈ ਹਜ਼ਾਰ ਚ। ਪਤਾ ਉਦੋਂ ਲੱਗਾ ਜਦੋਂ ਕੋਈ ਦੁਪਹਿਰੇ ਭੈਣ ਭਰਾ ਸੁੱਤਾ ਘਰੇ ਤੇ ਪਹੁੰਚ ਗਈ ਵੈੜ ਉਹਦੇ ਕੋਲ।
ਹਾਂ, ਤੇ ਡੰਗਰ ਘਰੇ ਪਹੁੰਚ ਗਏ।
ਲਓ ਵੀ,
ਸੰਧੂ ਸਾਹਿਬ ਬੰਦੇ ਪਤਾ ਹੀ ਕਰਦੇ ਬੰਦਿਆਂ ਦੇ ਭਾਜੀ ਪੈਸੇ ਪਾ ਦਈਏ, ਤੁਹਾਡੇ ਤੇ ਯਕੀਨ ਨਹੀਂ ਆ। ਸੰਧੂ ਸਾਹਿਬ ਆਪਾਂ ਡੰਗਰ ਭੇਜ ਦਿੰਦੇ ਹਾਂ, ਉਹਨਾਂ ਨੂੰ ਵੀ ਬਿਆਨਾ ਪਾ ਦਿਓ, ਦੂਜੇ ਪਾਏ ਫਿਰ ਪਾ ਦਿਓ, ਡੰਗਰ ਵੀਡੀਓ ਕਾਲ ਲਾਤੀ, ਡੰਗਰ ਗੱਡੀ ਲਾਤਾ। ਤੇ ਉਹ ਸੰਧੂ ਸਾਹਿਬ ਬੰਦੇ ਕਈ ਫੋਨ ਨਹੀਂ ਚੁੱਕਦੇ, ਉਹਨਾਂ ਦੇ ਘਰ ਲੱਗੇ ਡੰਗਰ ਲੈ ਜਾਈਏ ਤੇ।
ਮਾੜੀ ਗੱਲ ਆ।
ਸਹੀ ਗੱਲ ਹੈ ਨਾ, ਆਪਣੇ ਅਗਲਾ ਕਹਿੰਦਾ ਭਾਜੀ ਪੈਸੇ ਪਾਲੇ ਕਿਹਦਾ ਭੇਜਣਾ ਜਾਂ ਨਹੀਂ ਭੇਜਣਾ, ਪਰ ਆਪਾਂ ਨੇ ਭਾਜੀ ਪੈਸੇ ਪਾਉਣ ਦੀ ਦੇਰ ਆ, ਡੰਗਰ ਤੁਹਾਡੇ ਘਰੇ ਆਊਗਾ ਸਹੀ ਸਲਾਮਤ ਤੇ ਮੇਰਾ ਬੰਦਾ ਆਊਗਾ ਨਾਲ ਛੱਡ ਕੇ ਜਾਊਗਾ।
ਬਾਕੀ ਹੈਪੀ ਬਾਈ ਗੱਲ ਇਸ ਤਰ੍ਹਾਂ ਹੈ, ਜੇ ਪਸ਼ੂ ਚੰਗੇ ਆ ਆਪਾਂ ਕਿਸੇ ਦੇ ਘਰੇ ਸੁੱਟਣ ਤਾਂ ਤੁਸੀਂ ਨਹੀਂ ਜਾਂਦੇ ਹੋਵੋਗੇ, ਤੇ ਜੇ ਚੰਗੇ ਪਸ਼ੂ ਚਲੋ ਕਿਰਾਇਆ ਭਾੜਾ ਵਿੱਚੋਂ ਮਾਫ ਕਰ ਦਿਓ, ਉਹਨਾਂ ਵਿੱਚ ਛੋਟ ਹੋ ਜੂਗੀ ਵੀ ਇੱਥੋਂ ਆ ਕੇ ਤਸੱਲੀ ਕਰਕੇ ਲੈ ਜਿਓ।
ਨਹੀਂ ਜੀ, ਇਹ ਇਹ ਵੀ ਗੱਲ ਆ।
ਨਾਲ ਦੋ ਗੱਲਾਂ ਤਾਂ ਹੁੰਦੀਆਂ ਨਾ।
ਨਾ ਨਾ ਆਪਾਂ ਇਹ ਵੀ ਗੱਲ ਆਨੇ ਵੀ ਸੰਦ ਦੇ ਆਪਦੇ ਮੋਟਰਸਾਈਕਲ ਦੇ ਵਾਸਤੇ ਜੋ ਆਪਾਂ ਤਸੱਲੀ ਕਰਾਏ ਗੱਡੀ ਇੱਧਰੋਂ ਭੇਜਾਂਗੇ, ਜੋ ਗੱਡੀ ਵਾਲਾ ਇੱਧਰੋਂ ਲਊ, ਜੇ ਗੱਡੀ ਵਾਲਾ ਉਧਰੋਂ ਚਾਹ ਵਾਲਾ ਲਊਗਾ, ਆਪਾਂ ਜੋ ਦੋ ਸੌ ਵੱਧ ਹੀ ਛੱਡਾਂਗੇ, ਅਗਲੇ ਨੇ ਏਡੀ ਦੂਰੋਂ ਆਉਣਾ ਚੱਲ ਕੇ।
ਬਿਲਕੁਲ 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 ਬਿਲਕੁਲ।
ਹਾਂਜੀ,
ਤਾਂ ਦੋਸਤੋ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਮਾੜਾ ਪਸ਼ੂ ਤੁਹਾਨੂੰ ਪਾ ਦੇਣ ਵਾਲੀ ਗੱਲ ਆ ਵੀ ਤੁਹਾਡੇ ਘਰੇ ਪਹੁੰਚਾ ਦੇਣਾ। ਇਹ ਤੁਸੀਂ ਵੀ ਆਪਦਾ ਫੈਸਲਾ ਲੈਣਾ ਵੀ ਗੱਡੀ ਆਪਦਾ, ਠੀਕ ਹੈ।
ਤੇ ਸੰਧੂ ਸਾਹਿਬ ਪਹੁੰਚ ਕੀਤੀ ਆਪਾਂ ਜਿਹੜਾ ਆਪਾਂ ਕਿਸੇ ਦੇ ਘਰੇ ਛੱਡਦੇ ਕਰਦੇ ਨੂੰ ਮੰਨ ਕੇ ਇਹ ਗੱਲ ਚੱਲ ਗਏ, ਚੰਗੀ ਲੱਗਦੀ ਤਾਂ ਲੈ ਲਓ।
ਬਿਲਕੁਲ ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ,
ਬਾਕੀ ਜਿਹੜੀ ਪਹਿਲ ਆਪਦੀ ਜਿਹੜੀ ਦੋਸਤੋ ਇੱਥੇ ਨਿਰਖ ਪਰਖ ਕਰਕੇ ਇੱਧਰੋਂ ਗੱਡੀ ਸੰਦ ਪੈੜਾ ਇੱਧਰੋਂ ਵੀ ਮਿਲ ਜੂਗਾ।
ਇਧਰੋਂ ਵੀ ਮਿਲ ਜੂਗਾ, ਜੇ ਉਧਰੋਂ ਲੈਣਾ ਹੋਊ ਉਧਰੋਂ ਵੀ ਲਿਆ ਸਕਦਾ ਵਾ, ਤੇ ਜੋ ਗੱਡੀ ਵਾਲਾ ਲਊਗਾ ਆਪਾਂ ਦੋ ਸੌ ਵੱਧ ਹੀ ਛੱਡਾਂਗੇ, ਇਹਨਾਂ ਨੇ ਆਉਣਾ ਐਡੀ ਦੂਰ ਅਗਲੇ ਨੇ ਚੱਲ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਸਤਾਈ ਹਜ਼ਾਰ ਚ ਪਹੁੰਚ।
ਤੇ ਸਤਾਈ ਹਜ਼ਾਰ ਚ ਹੋ ਗਈ ਹੈ। ਠੀਕ ਆ। ਇਸ ਤੋਂ ਬਾਅਦ ਅਗਲੀ ਲਾਲ ਵੈੜ ਆ ਗਈ ਆਪਣੇ ਕੋਲ,
ਹਾਂਜੀ, ਇਹ ਜਿਹੜਾ ਸ਼ਾਹੀ ਵਾਲੇ ਜਰਸੀ ਦਾ ਕਰਾਓ ਦਾ
ਸਾਹੀਵਾਲ ਜਰਸੀ ਕ੍ਰਾਸ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਈ ਇੱਕ ਮਹੀਨਾ ਸੰਧੂ ਸਾਹਿਬ ਹੋ ਗਿਆ, ਮਗਰ ਸ਼ਾਹੀ ਵਾਲਾ ਵੱਛੀ ਜੋ।
ਮਗਰ ਸਾਹੀਵਾਲ ਵੱਛੀ ਆ, ਇੱਕ ਮਹੀਨੇ ਦਾ ਸਮਾਂ ਹੋ ਗਿਆ ਤੇ ਆਹ ਮਗਰ ਬੱਚਾ ਜ਼ਰੂਰ ਇੱਕ ਵੀ ਦੇਖ ਲਓ।
ਹਾਂਜੀ, ਵੱਛੀ ਜੋ ਮਗਰ।
ਆਹ ਵੱਛੀ ਆ, ਫੀਮੇਲ ਕਾਫ ਆ, ਸੈਕਿੰਡ ਨੰਬਰ ਵਾਲੀ ਵੈੜ ਦੇ ਥੱਲੇ। ਆਹ ਦੇਖੋ, ਠੀਕ ਆ। ਤੇ ਸੂਆ ਦੂਜਾ ਕਿ ਤੀਜਾ ਜੀ?
ਸੂਆ ਦੂਜਾ ਵਾ, ਤੇ ਇੱਕ ਗੱਲ ਸੰਧੂ ਸਾਹਿਬ, ਮਗਰਲੇ ਥਾਂ ਦੀ ਤੇਲ ਜੋ।
ਤਿਲ ਮਗਰੋਂ।
ਹਾਂ, ਇਹ ਦੂਜੇ ਥਾਂ ਦੀ ਜਾਣਾ ਤੇ ਮੈਂ ਤਿੰਨਾਂ ਥਾਂ ਧਾਰਾਂ ਮਰਵਾ ਦੇਣਾ ਬੱਚਾ ਲਾ ਕੇ ਵੀ, ਤਿੰਨਾਂ ਥਾਂ ਧਾਰਾਂ ਸਾਫ ਆ।
ਠੀਕ ਆ।
ਹਾਂਜੀ,
ਬਹਿਣੀ ਵਾਲਾ ਮਗਰਲਾ ਥਣ,
ਆਹ ਤੋਂ ਪਰਲਾ ਥਣ।
ਉਲਟ ਬਹਿਣੀ ਹੈ ਨਾ, ਉਲਟ ਬਹਿਣੀ ਤੋਂ ਮਗਰਲਾ ਥਣ ਜਿਹੜਾ ਦੋਸਤੋ ਉਹ ਥਣੋਂ ਤੇਲ ਆ, ਠੀਕ ਆ।
ਹਾਂਜੀ, ਚਵਾਈ ਵਧੀਆ ਜੀ, ਸਾਂ ਪਸਮਾ ਕੇ ਚੰਗਾ ਕਰਦੇ। ਮੈਂ ਨਾ ਬੱਚਾ ਲਾ ਧਾਰਾਂ ਮਰਾ ਤੇ ਦੂਰ ਖੜੀ ਮਾਰਿਆ।
ਆ ਮਰਵਾ ਦੋ ਧਾਰਾਂ, ਮਰਾਓ ਤਿੰਨਾਂ ਥਣਾਂ 'ਚ।
ਆਹੋ, ਵੀ ਅਗਲਾ ਕਹਿ ਦਿੰਦਾ ਵੀ ਯਾਰ ਦੂਜਾ ਨਾ ਖਲੋਤਾ ਹੋਵੇ ਕਦੇ, ਇਹਨਾਂ ਵੇਖਣ ਨੂੰ ਭਾਈ ਲੱਗਦੀ ਨੀ ਗੀ, ਪਰ ਆਪਾਂ ਜੋ ਹੈਗਾ ਉਹ ਦੱਸਾਂਗੇ।
ਬਿਲਕੁਲ ਬਿਲਕੁਲ। ਨਹੀਂ, ਇਹ ਤਾਂ ਦੱਸਿਆ ਹੀ ਪਤਾ ਲੱਗਣਾ ਜੀ, ਤੇ ਜਿੰਨੀ ਡਿਟੇਲ ਤੁਸੀਂ ਦੱਸੋਗੇ ਜੋ ਥੱਲੇ ਹੈਗਾ ਫੇਰ ਹੀ ਪਤਾ ਲੱਗਦਾ। ਵੈਸੇ ਤਾਂ ਭਾਵੇਂ ਚਾਰ ਥਣ ਕਹਿ ਕੇ ਦੇ ਦਈਏ, ਪਰ
ਪਰ ਚਾਰ ਕਹਿ ਕੇ ਦੇ ਵੀ ਸੰਧੂ ਸਾਹਿਬ ਉਹਦੇ ਚੱਲਣ ਤੇ ਨਹੀਂ, ਅਗਲੇ ਘਰੇ ਅਗਲਾ ਲਾਮਾ ਦੇਵੇ, ਉਹ ਕੰਮ ਆਪਾਂ ਨਹੀਂ ਲੈਣਾ। ਇਹਦਾ ਪਾਣੀ ਫੜੀ ਸੁੱਕਾ ਜੀ।
ਨਹੀਂ ਨਹੀਂ, ਜੋ ਅਸਲੀਅਤ ਹੈਗੀ ਉਹ ਦੱਸੋ ਜੀ।
ਬਸ ਜੀ,
ਬਾਕੀ ਦੋਸਤੋ ਮਗਰਲੇ ਥਣੋਂ ਜਿਹੜੀ ਤੇਲ ਆ, ਠੀਕ ਆ।
ਐ ਥਾਂ ਦੀ ਭਾਈ ਤੇਲ ਜੋ ਆਹ ਪਰਲੇ ਥਾਂ ਦੀ ਐ ਆ ਵੇਲੋ, ਆਹ ਕੋ ਆਉਂਦਾ ਜੋ ਚੱਲਣ ਨੂੰ ਚੱਲ ਵੀ ਸਕਦਾ, ਨਹੀਂ ਵੀ ਚੱਲ ਸਕਦਾ। ਇੱਧਰ
ਆਹ ਲਓ ਜੀ,
ਇੱਧਰ
ਆਹ ਮਗਰਲੇ ਅਗਲੇ ਜੇ ਉਲਟ ਬਹਿਣੀ ਵਾਲਾ ਅਗਲਾ ਤੇ ਮਗਰਲਾ ਜਿਹੜਾ ਦੋਸਤੋ ਬਹਿਣੀ ਵਾਲਾ, ਉਹਦੇ 'ਚ ਚਵਾਈ ਦੇਖ ਸਕਦੇ ਹੋ। ਇਹ ਅਗਲੇ ਥਣਾਂ ਦੀ ਚਵਾਈ ਹੈ। ਚਲੋ ਜੀ, ਠੀਕ ਆ,
ਆ ਵੇਲੋ ਜੀ, ਉਹ ਥਾਂ ਸੰਧੂ ਸਾਹਿਬ ਤੇਲ ਜੋ।
ਬਸ ਬਸ ਜੀ, ਠੀਕ ਆ,
ਹਾਂਜੀ, ਕੋਈ ਮੁੰਡਾ ਬੜਾ ਕਹੇ ਯਾਰ ਦੂਜਾ ਬਣਾ ਖਲੋਤਾ ਹੋਵੇ ਕੋਈ।
ਬਿਲਕੁਲ ਬਿਲਕੁਲ। ਬਾਕੀ ਤਿੰਨਾਂ ਥਣਾਂ ਦੀ ਪੂਰੀ ਭਰੋਸੇਯੋਗ ਆ ਦੋਸਤੋ, ਪੂਰਾ ਭਰਾ ਹੈ।
ਹਾਂਜੀ,
ਇੱਕ ਤੁਹਾਨੂੰ ਤੇਲ ਆ, ਤੁਹਾਨੂੰ ਦੱਸ ਦਿੱਤੀ ਹੈ ਗੱਲਬਾਤ, ਠੀਕ ਆ।
ਉਹ ਸੰਧੂ ਸਾਹਿਬ ਦਾਤੀ ਪਹਿਲੋਂ ਗੱਲ ਜੀ।
ਓਕੇ ਹੈਪੀ ਭਰਾ, ਲੈਣ ਦੇਣ ਫਿਰ ਕੀ ਇਹਦਾ ਕਰਤਾ?
ਸੰਧੂ ਸਾਹਿਬ ਵੀਹ ਅੱਜ ਪਹੁੰਚ ਕਰ ਦਿਆਂਗੇ, ਪਹੁੰਚ ਕਰ ਦੋ ਦਿਨ ਦਸ ਲੀਟਰ ਆਪਾਂ ਨੌ ਕਹਿ ਕੇ ਦੇਣੀ ਜੋ, ਜਿਹੜਾ ਚੋ ਲੈਣਾ ਦੋ ਡੰਗ, ਮਹੀਨੇ ਦੀ ਸੂਈ ਆ।
ਵੀਹ ਹਜ਼ਾਰ ਚ, ਠੀਕ ਆ। ਮਹੀਨੇ ਮਹੀਨੇ ਦੀ ਸੂਈ ਆ, ਖੋਲ੍ਹ ਕੇ ਦਿਖਾ ਦਿਓ,
ਚਲ ਪੈਣੀ ਗੱਲ ਵੀ ਡੇਰੀ ਡੂਰੀ ਵਾਸਤੇ ਕਹਿੰਦੇ ਘਰ ਚੋਲੀ ਬਹੁਤ ਚੰਗੀ ਆ, ਫੈਟ ਵੀ ਸਾਢੇ ਚਾਰ ਪੰਜ ਆਉਂਦੀ, ਜਰਸੀ ਤੇ ਸਾਹੀਵਾਲ ਦਾ ਕਰਾਓ ਤੇ ਆ।
ਠੀਕ ਆ। ਜਰਸੀ ਸਾਹੀਵਾਲ ਦਾ ਜਿਹੜਾ ਦੋਸਤੋ ਕ੍ਰੋਸ ਆ, ਤੇ ਪੰਦਰਾਂ ਦਿਨ ਦਾ ਸਮਾਂ ਹੋ ਗਿਆ।
ਉਹਦਾ ਤੁਹਾਨੂੰ ਪਤਾ ਮੱਛੀ ਤਿਲ ਨਾ ਹੋਵੇ ਤੇ ਮੱਛੀ ਪੈਂਤੀ ਹਜ਼ਾਰ ਦੀ ਆ, ਚਾਲੀ ਦੀ ਜੇ ਤਿਲ ਨਾ ਹੋਵੇ ਤੇ ਫਿਰ ਤੁਹਾਨੂੰ ਪਤਾ ਵੀ ਕਿੰਨੇ ਦੀ ਹੋਵੇ।
ਬਿਲਕੁਲ। ਬਾਕੀ
ਆਪਾਂ ਤਿਲ ਕਰਕੇ ਲਈ ਆ, ਇਹ ਨਹੀਂ ਕੋਈ ਸ਼ੂਪਰ ਸ਼ਰਟ ਨਹੀਂ ਕੋਈ। ਵੇਖ ਲਓ ਸੀਲ ਸਾਊ, ਕੋਈ ਨੀ ਗੱਲਬਾਤ ਕੋਈ, ਭੈਣ ਚੋਵੇ ਜਿਹੜਾ ਮਰਜ਼ੀ ਚੋਵੇ।
ਲਓ ਜੀ, ਠੀਕ ਆ,
ਐ ਸੀਲ ਨਹੀਂ ਪਸ਼ੂ ਸੀਲ ਲੈਣਾ ਸੰਧੂ ਸਾਹਿਬ, ਭਾਵੇਂ ਦੋ ਘੱਟ ਵੇਲੀਏ ਲੈਣਾ ਸੀਲ ਠੰਡਾ।
ਬਿਲਕੁਲ ਬਿਲਕੁਲ। ਤੋਰ ਗਏ ਜੀ।
ਐ ਵੀ ਉਹਨੂੰ ਜਰਸੀ ਦਾ ਕ੍ਰਾਸ ਜੋ, ਇਹ ਨਹੀਂ ਗੱਲ ਵੀ ਗਰਮੀ ਵਾਲੀਆਂ ਸਾਰੀਆਂ।
ਹੂੰ ਹੂੰ।
ਵਿੱਚ ਪਹੁੰਚ ਹੋ ਗਈ, ਮੁੜ ਕੇ ਨਾ ਅਗਲਾ ਕੋਈ ਆਖੇ ਦੀ ਵੀਹ ਕੀਤੀ ਤਾਂ ਅਸੀਂ ਭਾਈ ਸੋਲਾਂ ਹੀ ਪਹੁੰਚ ਕਰਦੇ ਸਤਾਰਾਂ ਜੋ ਵੀਰ ਨਾਲ ਫੋਨ ਲਾਵੇ।
ਹੂੰ ਹੂੰ ਚਲੋ ਕੋਈ ਗੱਲ ਨਹੀਂ।
ਹਾਂਜੀ।
ਅੱਗੇ ਆ ਗਈ ਇੱਕ ਰੰਗ ਕਾਲੇ ਰੰਗ ਦੇ ਵਿੱਚ ਇਹੋ ਵੱਛੀ ਆ ਗਈ ਆਪਣੇ ਕੋਲ।
ਭਾਜੀ ਵੇਖੋ ਠੰਡੀ ਧੀਰੀ ਦੀ। ਇਹ ਥੋੜਾ ਸ਼ਾਹੀ ਵਾਲਾ ਜਰਸੀ ਦਾ ਕਰਾ, ਸੂਈ ਹੀ ਤਾਂ ਦਿਨਾਂ ਦੀ।
ਸੂਈ ਇਹ ਵੀ ਤਾਜੀ ਏ, ਦਸਾਂ ਦਿਨਾਂ ਦੀ ਸੂਈ ਆ। ਬੱਚਾ ਮਗਰ ਬੱਚਾ ਆ ਗਿਆ।
ਵੱਛਾ ਜੀ ਮਗਰ। ਇੱਧਰ ਦੇਖ ਲਓ,
ਆਹ ਕਰੋ ਚੈੱਕ ਬਈ,
ਇਹ ਵੀ ਠੰਡੀ ਸੀ ਜੋ।
ਠੀਕ ਆ।
ਆਹ ਵੱਛਾ ਜੀ ਮਗਰ
ਬਾਕੀ ਥਣ ਥੁਣ ਚੰਗੀ ਕੁਆਲਿਟੀ ਦਾ ਆਹ ਥਣ ਥੁਣ ਆ ਜੀ, ਠੀਕ ਆ।
ਹਾਂ ਤੇ ਸੰਧੂ ਸਾਹਿਬ ਵੇਖ ਲਓ, ਚਾਰ ਚਾਰ ਗੈਸ ਜੋ ਧਾਰਾਂ ਦਾ ਆ ਵੇਖ ਲਓ,
ਲਓ ਵੀ ਕਿਸਾਨ ਭਾਈਓ,
ਵੇਖ ਲਓ ਜਿਹਦਾ ਕੋਈ ਮਰਜ਼ੀ ਚੰਬੜ ਜਾਣਾ ਜੀ।
ਇਹ ਪਹਿਲਾ ਸੂਆ, ਠੀਕ ਆ, ਫਸਟ ਬਿਆਨ ਤੇ ਦੋਸਤੋ, ਠੀਕ ਆ, ਫਸਟ ਬਿਆਨ ਵਿਆਈ ਹੈ, ਪਹਿਲਾ ਬਿਆਨ ਤੇ ਵਿਆਈ ਹੈ।
ਪਹਿਲਣ ਪਹਿਲਣ ਜੀ। ਹਾਂਜੀ। ਇਹ ਸੰਧੂ ਸਾਹਿਬ ਆਪਦੀ ਰੀਤ ਤੇ ਕਿਸੇ ਦਿਲ ਜਾਣੀ ਧਰਿਆ ਜੇ ਨੇ, ਘਰੋਂ ਲਈ ਆਪਾਂ ਜੋੜੀ ਕੇ ਘਰੋਂ ਲਈ ਆ।
ਠੀਕ ਆ, ਠੀਕ ਆ। ਤੇ ਦੁੱਧ ਕਿੰਨਾ ਹਾਜ਼ਰ ਅੱਜ?
ਹਾਂਜੀ। ਦੁੱਧ ਪੰਦਰਾਂ ਹੋਊਗਾ, ਆਪਾਂ ਤੇਰਾਂ ਲੀਟਰ ਕਹਿ ਕੇ ਦੇਣੀ ਆ।
ਦਸਾਂ ਦਿਨਾਂ ਦੀ ਸੂਈ ਥੱਲੇ।
ਦਹਾਂ ਦਿਨਾਂ ਦੇ ਤੇਰਾਂ ਦੁੱਧ ਚੌਦਾਂ ਹੋਵੇ ਪੰਦਰਾਂ ਹੋਊਗਾ, ਆਪਾਂ ਤੇਰਾਂ ਕਹਿ ਕੇ ਦੇਣੀ, ਤੇਰਾਂ ਦੀ ਕੋਈ ਧਾਰ ਨਾ ਮਾਰੇ, ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਤੇਰਾਂ ਕਿੱਲੋ ਜਿਹੜਾ ਦੋਸਤੋ ਵੀਰਾਂ ਦਾ ਵੀ ਕਹਿ ਕੇ ਆਪਾਂ ਦਵਾਂਗੇ, ਤੇ ਕੋਈ ਵੀਰ ਧਾਰ ਬਣਵਾਏ ਵੀ ਬਿਲਕੁਲ।
ਭੂਰ ਛਿੱਟਾ ਖਾਣ ਵਾਸਤੇ ਘੱਟ ਤੇ ਮੈਂ ਜ਼ਿੰਮੇਵਾਰ ਹਾਂ, ਵਾਪਸ ਲਊਂਗਾ।
ਹੂੰ
ਇਹਨੇ ਵੀ ਵੀਡੀਓ 'ਚ ਕਹਿਤਾ ਉਹਦੇ ਕਿ ਤਿਲ ਨਿਕਲੇ, ਜਿਹੜੀ ਤਿਲ ਆ ਤਿਲ ਦੱਸਦੀ ਆਪਾਂ ਜੀ।
ਹੂੰ ਬਿਲਕੁਲ। ਤੇ ਲੈਣ ਦੇਣ ਦਾ
ਇਹ ਸੰਧੂ ਸਾਹਿਬ ਵੇਖ ਲਓ, ਦੁੱਧ ਦੀ ਨਿਗਾਹ ਵੀ ਪੰਦਰਾਂ ਸੋਲਾਂ ਸੋਲਾਂ ਲੀਟਰ ਚਵਾਈ ਹੋ ਗੈੜ, ਚਾਲੀ ਹਜ਼ਾਰ ਚ ਪੌਣੇ ਕਰ ਦਾਂਗੇ ਭਾਜੀ।
ਹੂੰ ਚਾਲੀ ਹਜ਼ਾਰ ਦੀ, ਮਗਰ ਬੱਚਾ ਹੈ ਨਾ।
ਮਗਰ ਮੱਛਾਂ ਜੀ।
ਆਹ ਵੇਖੋ ਜੀ, ਆਹ ਬੱਚਾ ਮਗਰ ਮੇਲ ਕਾਫ ਆ। ਖੋਲੋ ਜੀ। ਬਾਕੀ ਤੇਰਾਂ ਤੇਰਾਂ ਲੀਟਰ ਜਿਹੜੀ ਦੋਸਤੋ ਚੁਆਈ ਇਹਦੇ ਕੋਲ ਆ।
ਮੈਂ ਕਹਿੰਦਾ ਸੰਧੂ ਸਾਹਿਬ ਘਟੂਗਾ ਤੇ ਮੈਂ ਜ਼ਿੰਮੇਵਾਰ ਹੋਊਗਾ।
ਤੇ
ਵੇਖ ਲਓ ਐ ਸੀਲ ਸਾਊ ਨਾ, ਪੂਰਾ ਘਰ ਦਾ ਹੀ ਜ਼ਿਆਦਾ ਕਰੀ ਜਾਂਦੀ ਜਿੰਨਾਂ ਤੋਂ ਲਈ ਆ।
ਹਾਂ, ਬਾਕੀ ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਆ, ਚੰਗੀ ਆ। ਥਣ ਥੁਣ ਬਿਲਕੁਲ ਵੇਖੋਗੇ ਨੋਕ ਵਾਲਾ ਮੁੱਠੀ ਦਾ ਥਣ ਆ, ਠੀਕ ਆ।
ਥਣ ਵੇਖ ਲਓ, ਪੀੜ ਦੇ ਪਾਵੇ ਹੁੰਦੇ ਆ ਜੀ,
ਤੇ ਆਹ ਕਰੋ ਚੈੱਕ।
ਜਿਹੜਾ ਮਰਜ਼ੀ ਚੋਲੇ।
ਬਾਕੀ ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਕੱਦ ਕਾਠ ਆ, ਦਰਮਿਆਨੇ ਕੱਦ ਕਾਠ ਦੇ ਵਿੱਚ ਆ।
ਉਹ ਜੀ ਨਹੀਂ ਕੋਈ ਸ਼ੁਕਰ ਨਹੀਂ ਲੈਣੀ, ਲੈਣਾ ਸੀਲ ਸਾਊ ਹੈ। ਕੋਈ ਕੋਈ ਗੱਲ ਚੋਣੀ ਵੀ ਇਦਾਂ ਹੀ, ਕੋਈ ਵੰਗਾ ਨਹੀਂ।
ਹਾਂ
ਮੈਂ ਬੱਚਿਆਂ ਨੂੰ ਛੋੜੋ ਇਦਾਂ ਹੀ ਚੋਲੋ, ਗੱਲ ਹੀ ਕੋਈ ਨਹੀਂ, ਏਡੀ ਸੀਲ ਆ, ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ, ਇਦਾਂ ਹੀ ਚੋ ਲੈਣੀ ਆ।
ਲਓ ਜੀ, ਠੀਕ ਆ ਬਈ।
ਹਾਂਜੀ।
ਦਸ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਸ ਵੱਛੀ ਨੂੰ ਸੂਈ ਨੂੰ, ਦਸ ਦਿਨ ਦਾ ਸਮਾਂ ਹੋ ਗਿਆ, ਠੀਕ ਹੈ। ਥੱਲੇ ਮੇਲ ਕਾਫ ਆ। ਚਵਾਈ ਤੁਸੀਂ ਇੱਕ ਟਾਈਮ ਦੋ ਟਾਈਮ ਤਸੱਲੀ ਨਾਲ ਕਰ ਸਕਦੇ ਹੋ।
ਵੇ
ਬਾਕੀ ਚਵਾਈ ਚੰਗੀ ਹੈ।
ਇਹ ਨਹੀਂ ਗੋ, ਵੇਖ ਲਓ ਜਿੱਦਾਂ ਮਰਜ਼ੀ ਸੀਲ ਆ। ਦੇਖ ਲਓ, ਲਓ ਜੀ,
ਠੀਕ ਆ। ਹੈਪੀ ਬਾਈ, ਕਿੰਨੇ ਚ ਘਰੇ ਪਹੁੰਚ ਦੱਸੀ ਫਿਰ?
ਚਾਲੀ ਹਜ਼ਾਰ ਜੀ।
ਠੀਕ ਆ।
ਦੁੱਧ ਪੰਦਰਾਂ ਸੋਲਾਂ ਲੀਟਰ ਚਵਾਈ ਸੋਲਾਂ।
ਜੇਕਰ ਕੋਈ ਇੱਥੋਂ ਆਣ ਕੇ ਖਰੀਦੇਗਾ ਤੇ ਟਰਾਂਸਪੋਰਟ ਦਾ ਖਰਚਾ ਛੱਡਿਆ ਜਾਊਗਾ।
ਆ ਇੱਥੋਂ ਉਧਰੋਂ ਗੱਡੀ ਲੈ ਆਵੇ, ਉਹਨਾਂ ਬੱਕਰਾ ਦੋ ਸੌ ਵੱਧ ਛੱਡਾਂਗੇ ਉਹਦੇ ਚੋਂ।
ਹਾਂ, ਠੀਕ ਆ ਭਰਾ।
ਹਾਂਜੀ,
ਇਸ ਤੋਂ ਬਾਅਦ ਇੱਕ ਅੱਗੇ ਇੱਕ ਹੋਰ ਵਹਿੜਾ,
ਇਹ ਭਾਜੀ ਸ਼ਾਹੀ ਵਾਲਾ ਜੋ
ਸਾਹੀਵਾਲ ਵਹਿੜਾ, ਵੱਡੇ ਕੱਦ ਕਾਠ ਦੇ ਵਿੱਚ ਆ, ਕੱਦ ਕਾਠੀ ਬਹੁਤ ਵੱਡਾ।
ਵੇਖ ਲਓ ਸੰਧੂ ਸਾਹਿਬ, ਥਣ ਕਿਹੜਾ ਲੱਗਾ ਬੈਠ ਨੂੰ।
ਠੀਕ ਆ ਜੀ। ਠੀਕ ਆ, ਫੁੱਲ ਵੱਡੀ ਹਾਈਟ ਆ।
ਇਹ ਪਰਸੋਂ ਦੀ ਸੂਈ ਜੋ ਉਹਦੇ ਭਾਈ ਸਾਈਡ ਤੇ ਭਲ ਜੀ ਕਰ ਗਈ ਆ।
ਸੂਆ ਪਹਿਲਾ ਦੂਜਾ ਜੀ?
ਦੂਜਾ ਦੂਜਾ ਜੀ, ਵੱਡੀ ਵੈੜ ਆ, ਵੇਖ ਲਓ।
ਦੂਜਾ। ਲਓ ਵੀ ਭਰਾਵੋ, ਦੂਜਾ ਸੂਆ ਤੇ ਥੋੜੀ ਜਿਹੀ ਭਾਲ ਹੈਗੀ ਆ ਬਹਿਣੀ ਵਾਲੇ ਪਾਸੇ ਤੋਂ। ਠੀਕ ਆ, ਥੱਲੇ ਹਾਂ ਹਾਂ, ਤੇ ਥੱਲੇ ਬੱਚਾ ਬੱਚਾ
ਹਾਂਜੀ, ਇੱਧਰ ਸਾਈਡ ਸੰਧੂ ਸਾਹਿਬ ਹੈਗੀ ਭਾਲਾ। ਪਰਸੋਂ ਸੂਈ ਸ਼ਾਮੀ ਪਈ। ਹਾਂਜੀ, ਵੱਛਾ ਵਾ ਜੀ, ਪਰਸੋਂ ਸੂਈ ਜੋ ਵੱਛਾ ਮਗਰ ਜੋ।
ਤੇ ਬੌਲਾ ਕੀ ਹਾਜ਼ਰ ਹੀ ਹੋਣਾ?
ਬੌਲਾ ਸੰਧੂ ਸਾਹਿਬ ਦਾ ਤੇਰਾਂ ਵਜੇ, ਬਾਰਾਂ ਵਜੇ, ਤੇਰਾਂ ਵਜੇ ਨਾਲ ਤਿਆਰ ਥੱਲੇ। ਜਿਹੜਾ ਚੋ ਲੈਣਾ ਏ, ਇੱਕ ਤੇ ਕਹਿੰਦੇ ਕਿ ਉਹਨਾਂ ਚੋ ਲੈਣਾ, ਨੁੱਚੜ ਜਾਂਦੀਆਂ ਸਾਰੀਆਂ।
ਠੀਕ ਆ ਜੀ। ਠੀਕ ਹੈ, ਬਾਰਾਂ ਤੇਰਾਂ ਬਾਰਾਂ ਤੇਰਾਂ।
ਹਾਂਜੀ, ਪਰਸੋਂ ਸੂਈ ਸ਼ਾਮੀ ਪਈ, ਆ ਚੌਥੀ ਪੰਜਵੀਂ ਚਵਾਈ ਹੋਈ ਹੈ ਜੇ ਤੇ।
ਠੀਕ ਆ ਜੀ। ਠੀਕ ਆ।
ਹਾਂਜੀ,
ਠੀਕ ਆ ਭਰਾ। ਲਓ ਵੀ ਭਰਾਵੋ, ਕੱਦ ਕਾਠੀ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ।
ਠੀਕ ਹੈ ਸੰਧੂ ਸਾਹਿਬ, ਇਹ ਸਾਰੀਆਂ ਗਰਮੀ ਵਾਲੀਆਂ ਵਾ, ਫੈਟ ਵੀ ਚੰਗੀ ਆਊਗੀ, ਦੁੱਧ ਨਿਕਲ ਪੰਦਰਾਂ ਸੋਲਾਂ ਲੀਟਰ ਚਵਾਈ ਹੋਊ ਸੋਲਾਂ।
ਤੇ ਹੂੰ ਹੂੰ
ਹਾਂਜੀ,
ਠੀਕ ਆ, ਖੋਲ ਕੇ ਖੋਲੋ ਜੀ।
ਪੂਰੀ ਜਾਨ ਵਾਲੀ ਵੈੜ ਆ ਵੱਡੀ, ਸੂ ਸਾਹ ਚਾਹੀਏ ਜੇ ਉਦਾਂ ਨਹੀਂ ਚੱਕਰ।
ਠੀਕ ਆ, ਤੇ ਕੱਦ ਕਾਠੀ ਬਹੁਤ ਵਧੀਆ ਦੋਸਤੋ, ਵੱਡਾ। ਮੈਂ ਦੋ ਵਾਰੀ ਜ਼ਿਕਰ ਕਰਤਾ, ਤਿੰਨ ਵਾਰੀ ਕਰਾ ਲਓ ਵੀ ਕੱਦ ਕਾਠ ਪੂਰਾ ਹੈਗਾ, ਕਿਉਂਕਿ ਇੱਥੇ ਆ ਕੇ ਤੁਸੀਂ ਵੇਖੋਗੇ ਵੀ ਛੋਟਾ ਜਿਹਾ ਕੱਦ ਕਾਠ ਜਾਂ ਮੀਡੀਅਮ ਨਹੀਂ ਨਿਕਲਦਾ।
ਨਹੀਂ, ਛੋਟੀਆਂ ਸੰਧੂ ਸਾਹਿਬ ਕੱਦ ਕਾਠ ਵੇਖ ਲਓ ਵੱਛੀ ਦਾ ਕਿੱਦਾਂ ਹੈ। ਮੇਰੇ ਚੱਡੀ ਜੋ ਸੰਧੂ ਸਾਹਿਬ ਵੇਖ ਲਓ।
ਬਾਕੀ ਆਹ ਥਣ ਦੇ ਵਾਜੇ ਹੈਪੀਆਂ ਦਾ ਵੀ ਮੇਰੇ ਜਿੱਡੀ ਆ। ਠੀਕ ਆ।
ਸਿਰਫ ਇੰਨੀ ਗੱਲ ਨਹੀਂ, ਲੱਪਾ ਜਿਹਾ ਲੱਗਾ, ਸੂ ਸਾਹ ਚਾਹੀਏ ਜਦੋਂ ਬੱਚਾ ਕੱਢਾ ਦਿੱਤਾ ਵੈੜ ਨੇ ਜੇ।
ਹੂੰ ਹੂੰ ਆਹ ਕਰੋ ਚੱਕਰ ਜੀ।
ਪੂਰੀ ਜਾਨ ਚ
ਠੀਕ ਆ, ਥਣ ਲੇਵੇ ਦੀ ਪੂਰੀ ਸਫਾਈ ਆ। ਤੇ
ਹਾਂ ਸੰਧੂ ਸਾਹਿਬ ਵੇਖ ਲਓ ਕਿੱਦਾਂ ਲੱਗਾ ਜੀ, ਬੱਚੇ ਦਾ ਜ਼ਿਆਦਾ ਕਰਦੀ ਆ।
ਹਾਂ, ਤੇ ਅੱਜ ਤੀਜਾ ਦਿਨ ਆ ਨਾ?
ਅੱਜ ਤੀਜਾ, ਪਰਸੋਂ ਸੂਈ ਆ ਜੀ,
ਪਰਸੋਂ ਸੂਈ ਆ।
ਅੱਜ ਤੀਜਾ ਦਿਨ ਆ। ਇਹ ਆਵੇ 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 ਆਵੇ, ਬੱਚੇ ਦਾ ਬਹੁਤਾ ਕਰਦੀ ਹੁੰਦੀ ਹੈ।
ਲਓ ਜੀ, ਇਹ ਵਹਿੜਾ ਰੇਟ ਭਾਅ ਪੜਤਾ ਪੁੱਛ ਲੈਂਦੇ ਆ ਦੋਸਤੋ ਵੀ ਕੀ ਡਿਮਾਂਡ ਆ। ਮੁੱਲ ਬਈ ਹੈਪੀ ਕਿੰਨਾ ਵੀਰੇ ਦਾ?
ਹੁਣ ਉਹ ਲੋਕਾਂ ਨੇ ਕਰਨਾ ਪਚਵੰਜਾ ਪਹੁੰਚ ਤੋਂ ਬਿਨਾਂ, ਪਰ ਆਪਾਂ ਪੰਤਾਲੀ ਹਜ਼ਾਰ ਦੀ ਵੜ ਦੇਵਾਂਗੇ ਵਿੱਚੇ ਪਹੁੰਚ।
ਹਾਂ, ਪੰਤਾਲੀ ਹਜ਼ਾਰ ਦੀ।
ਦੁੱਧ ਨਿਕਲੀ ਪੰਦਰਾਂ ਸੋਲਾਂ ਲੀਟਰ, ਸੋਲਾਂ ਆਰਾਮ ਨਾਲ ਚਵਾਊਗੀ।
ਹੂੰ
ਪੂਰੀ ਵੱਡੀ ਆ, ਵੇਖ ਲਓ। ਇਹ ਫਾਲਾ ਥਾਣਾ
ਆਹ ਦੇਖੋ ਜੀ,
ਇਹ ਦੋ ਕੁ ਦਿਨ ਕਰੂ ਯਾਰ।
ਠੀਕ ਆ। ਬਾਕੀ ਥਣ ਥੁਣ ਜਿਹੜਾ ਦੋਸਤੋ ਆਹ ਵੇਖ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ ਬੈਠ ਦੇ।
ਆਹ ਵੇਲੋ ਤੀਜਾ ਵੇਲੋ ਸੂਈ ਅੱਜ
ਠੀਕ ਆ। ਤੇ ਕਿੰਨੇ ਚ ਪਹੁੰਚ ਦੱਸੀ ਆ?
ਪੰਤਾਲੀ ਹਜ਼ਾਰ ਚ।
ਪੰਤਾਲੀ ਹਜ਼ਾਰ ਚ।
ਹਾਂਜੀ, ਦੁੱਧ ਰਮਾਨ ਨਾਲ ਸੋਲਾਂ ਪੰਦਰਾਂ ਸੋਲਾਂ ਲੀਟਰ ਚਵਾਈ।
ਠੀਕ ਹੈ ਜੀ। ਲਓ ਵੀ ਭਰਾਵੋ, ਅੱਗੇ ਮੱਝਾਂ ਸਟਾਰਟ ਹੋ ਗਈਆਂ ਨੇ। ਬਾਈ ਹੈਪੀ ਦੇ ਕੋਲ ਦੋ ਮੱਝਾਂ ਨੇ। ਤੇ ਕੀ ਇਹਦੀ ਭਰਾ ਇਨਫੋਰਮੇਸ਼ਨ, ਤਾਜ਼ੀਆਂ ਜਾਂ ਉੱਚੇ ਬੱਚੇ ਵਾਲੀਆਂ ਨੇ?
ਨਹੀਂ ਭਾਜੀ, ਇਹਦਾ ਬੱਚਾ ਨਹੀਂ ਹੈਗਾ, ਦੋਵੇਂ ਟਾਈਮ ਪਹਾੜੇ ਤੇ ਆ।
ਅੱਛਾ ਜੀ,
ਹਾਂਜੀ, ਦੁੱਧ ਸੱਤ ਲੀਟਰ ਦਾ ਚੋ ਲੈਣਾ ਦੋ ਟਾਈਮ।
ਓਕੇ। ਅੱਛਾ, ਪਹਾੜੇ ਵੰਡੇ ਚਾਰ ਤੇ ਮਿਲਦੀ ਹੈ ਜੀ?
ਹਾਂਜੀ, ਕੋਈ ਵੀ ਦਾਣਾ ਇਹ ਪਾ ਕੇ ਥੱਲੇ ਪਏ ਦੋ ਟਾਈਮ ਸੱਤ ਲੀਟਰ ਦੇ ਚਵਾ ਜਾਵਾਂਗੇ।
ਸੱਤ ਲੀਟਰ ਚਵਾ ਦੋਗੇ?
ਹਾਂਜੀ ਹਾਂਜੀ, ਦੋ ਟਾਈਮ ਚਵਾ ਕੇ ਤਾਂ ਸੰਧੂ ਸਾਹਿਬ।
ਹਾਂ, ਸੂਆ ਦੂਜਾ ਕਿ ਤੀਜਾ ਮੰਨੀ ਇਹਨੂੰ?
ਉਹ ਪੰਜਵਾਂ ਮੰਨੀ, ਉਹ ਪਹਿਲਾਂ ਲਾਂਦੇ ਅਗਲੇ,
ਅੱਛਾ,
ਦੂਜੇ ਮਿਲ ਲਓ।
ਕੋਈ ਦੂਜੇ ਕਿਲੋ ਭਾਵਾਂ ਉਹ ਪਹਿਲਾ ਸੂਆ ਆਂਦੇ ਆ ਜੀ।
ਚਲੋ ਜਿੱਥੋਂ ਲਈਓ ਪਹਿਲਾਂ ਤਾਂ ਉਹ ਪਹਿਲਾਂ ਨਹੀਂ ਕਹਿੰਦੇ ਹੁੰਦੇ ਆ ਜੀ।
ਹਾਂਜੀ,
ਛੇ ਗਰੰਟੀ ਲੈ ਲਓ।
ਠੀਕ ਆ। ਬਾਕੀ ਭਰਾਵੋ ਨੋਰਮਲ ਘਰਾਂ ਦੇ ਵਿੱਚੋਂ ਹੀ ਪਸ਼ੂ ਆਉਂਦੇ ਆ ਤੇ ਅੱਗੋਂ ਵੀ ਭੈਣ ਭਰਾ ਵੀਰ ਜਿਹੜੇ ਆ ਪਹਿਲਾ ਸੂਆ ਜਾਂ ਦੂਜਾ ਸੂਆ ਕਹਿ ਦਿੰਦੇ ਆ, ਪਰ ਜਿਹੜਾ ਸੂਆ ਇੱਕ ਅੱਧਾ ਤੁਸੀਂ ਵੱਧ ਮੰਨ ਸਕਦੇ ਹੋ। ਜੇ ਪਹਿਲਾ ਕਿਹਾ ਤੁਸੀਂ ਦੂਜਾ ਮੰਨ ਲਓ।
ਤੇ ਦੂਜੇ ਮਾਨਸਾ ਦੇ ਦੂਜੇ ਸਾਹਿਬ ਕਿਹੜੀ ਬੁੱਢੀ ਹੋ ਗਈ ਕਿਤੇ।
ਬਸ ਬਸ ਜੀ।
ਆਹੋ
ਵੈਸੇ ਕਿੰਨੇ ਅੱਜ ਅੱਠ ਕਿਲੋ ਕਿ ਨੌ ਦੱਸਿਆ ਜੀ?
ਨਹੀਂ, ਸੱਤ ਕਿਲੋ ਜੀ।
ਸੱਤ ਕਿਲੋ।
ਮੈਂ ਮੈਂ ਵੇਚਣਾ ਮਾਰਾ ਨੌ ਆ ਜੀ, ਅੱਠ ਜਾ ਕੇ ਨਹੀਂ ਲੈਣਾ ਤੇ ਫਾਇਦਾ ਕੀ ਸੰਧੂ ਸਾਹਿਬ।
ਨਹੀਂ ਨਹੀਂ, ਜੋ ਚਵਾਵਾਂ ਜੇ ਚਵਾਉਣਾ ਪੈਣਾ ਬਾਈ ਹੈਪੀ ਉਹਨਾਂ।
ਦੋ ਟਾਈਮ ਤੇ ਤਿੰਨ ਟਾਈਮ
ਬਸ ਬਸ, ਜੇ ਸੱਤ ਕਿਹਾ ਤਾਂ ਦੋਸਤੋ ਸੱਤ ਦੀ ਤੁਸੀਂ ਚਵਾਈ ਕਰਨੀ ਹੈ।
ਜੇ ਏਦਾਂ ਖੜੂ ਕੋਈ ਛੇ ਦੀ ਗਰੰਟੀ ਦਊਂਗਾ, ਭੂਰ ਛੀਟਾ ਥਾਣ ਵਾਦੇ ਘੱਟ ਮੈਂ ਜ਼ਿੰਮੇਵਾਰ ਆ।
ਠੀਕ ਆ।
ਹਾਂਜੀ, ਤੇ ਕੋਈ ਸੰਧੂ ਸਾਹਿਬ ਅਗਲਾ ਆ ਨਹੀਂ ਨਾ ਸਕਦਾ।
ਹਾਈਟ ਜਿਹੜੀ ਆ ਮੀਡੀਅਮ ਦਰਮਿਆਨੀ ਹੈ ਦੋਸਤੋ, ਠੀਕ ਆ, ਦਰਮਿਆਨੇ ਕੱਦ ਕਾਠ ਦੇ ਵਿੱਚ ਆ ਤੇ ਛੋਟੇ ਭਾਅ ਪੜਤੇ ਵਾਲੀ ਹੋਵੇਗੀ ਕਿਉਂਕਿ ਸੱਤ ਕਿਲੋ ਦੁੱਧ ਆ ਤੇ ਹਾਈਟ ਵੀ ਦਰਮਿਆਨੀ ਆ। ਤੇ ਜਿਹੜੇ ਵੀਰ ਨੇ ਅੱਗੇ ਦੁੱਧ ਦੁੱਧ ਦੀ ਚੰਗੀ ਗਰਜ ਗੁਰਜ ਪੂਰੀ ਕਰਨੀ ਆ ਉਹਦੇ ਲਈ ਆ, ਠੀਕ ਆ।
ਸੰਧੂ ਸਾਹਿਬ ਜਿਹਦੀ ਕਿਸੇ ਦੀਆਂ ਮੱਝਾਂ ਭੱਜੀਆਂ ਭੁੱਜੀਆਂ ਨਾ ਤੇ ਗਰਮੀਆਂ ਨੇ ਦੁੱਧ ਛੇ ਸੱਤ ਲੀਟਰ ਤੇ ਯਾਰ।
ਹਾਂਜੀ ਹਾਂਜੀ ਹਾਂਜੀ। ਕੋਈ ਅੱਗੋਂ ਪੁੱਛਿਆ ਕਿ ਬਣੀ ਥਣੀ ਤੇ ਨਹੀਂ ਹੈਗੀ ਜੀ?
ਨਹੀਂ ਜੀ ਨਹੀਂ, ਅਜੇ
ਬਾਕੀ ਚਵਾਈ ਚੌਂ ਥਾਂ ਦੀ ਬੰਬੇ ਪਾਸ ਹੈ ਕਿ ਕਿਵੇਂ ਆ?
ਮੈਂ ਕਹਿੰਦਾ ਜੀ ਇੱਕ ਨੰਬਰ ਆ।
ਹਾਂ
ਹੁਣੇ ਚਵਾਏ ਭਰਾ ਪਾਓ।
ਜਿਆਨੇ ਦੇ ਪਹਾੜਾਂ ਮਾਰ ਕੇ ਧਾਰਾ ਮਾਰ ਮਾਰਿਆ ਜੀ ਅਗਲੇ।
ਠੀਕ ਹੈ ਜੀ, ਕੋਈ ਗੱਲ ਨਹੀਂ, ਫਿਰ ਵੀਡੀਓ ਥੋੜ੍ਹੀ ਨਾ ਲੰਬੀ ਹੋ ਜਾਂਦੀ ਆ ਤੇ ਬਾਕੀ ਜੇ ਤੁਹਾਡੀ ਤਸੱਲੀ ਆ।
ਹਾਂਜੀ ਸੰਧੂ ਸਾਹਿਬ, ਜੋ ਆਪਾਂ ਕਹਿੰਦੇ ਤਿਲ ਦੱਸੀ ਆ ਤੇ ਉਹਦੀਆਂ ਧਾਰਾਂ ਮਰਾ ਦੇਣਾ, ਪਰ ਦੂਜਾ ਥਾਣਾ ਖਲੋਤਾ ਹੋਵੇ ਕਦੇ ਤਿੰਨ ਥਾਣਾ ਉਹਦੇ ਐ ਚੱਲਦੇ ਮੌਕੇ ਨੂੰ।
ਹੂੰ ਬਸ ਬਸ। ਕੋਈ ਟੁੱਟਮਾ ਟਟਮਾ ਤਾਂ ਨਹੀਂ ਇਹਦਾ, ਕੋਈ ਪਸਮਾ ਕੋਈ ਲੈਣਾ?
ਨਾ ਜੀ ਨਾ, ਕੋਈ ਟੁੱਟਵਾ ਨਹੀਂ, ਕੋਈ ਕੋ ਨਹੀਂ। ਹਾਂਜੀ ਹਾਂਜੀ, ਇਕਤਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ।
ਇੱਕ ਸਾਰ ਸਾਰਾ ਕੁਛ ਨਾ। ਅੱਛਾ, ਇਹਦਾ ਲੈਣ ਦੇਣ ਕੀ ਫਿਰ? ਇਕਤਾਲੀ ਹਜ਼ਾਰ ਠੀਕ ਆ।
ਹਾਂਜੀ,
ਇਕਤਾਲੀ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਇਹ ਪਹੁੰਚ ਆ, ਠੀਕ ਆ। ਪਸ਼ੂ ਕੋਈ ਵੀ ਆ, ਚਾਹੇ ਦੋ ਨਗ ਲੈਂਦੇ ਹੋ, ਤਿੰਨ ਲੈਂਦੇ ਹੋ, ਪਹੁੰਚ ਵਿੱਚ ਹੀ ਹੋ ਜਾਊਗੀ, ਠੀਕ ਆ ਜੀ। ਬਾਕੀ ਆਪਦੇ ਕਿਰਾਏ ਭਾੜੇ ਦਾ ਤੁਸੀਂ ਐਸਟੀਮੇਟ ਲਗਾ ਲਿਓ, ਘਰ ਪਹੁੰਚ ਕੇ ਉਹਨਾਂ ਕਿਰਾਇਆ ਕਿਰਾਇਆ ਭਾੜਾ ਜਿਹੜਾ ਹੈਗਾ ਦੋਸਤੋ ਉਹ ਛੋਟ ਛੜਾਈਆ ਹੋ ਜਾਊਗਾ ਜਿੱਥੋਂ ਵੀ ਤੁਸੀਂ ਆ ਰਹੇ ਹੋ, ਜੇਕਰ ਤੁਸੀਂ ਆਪ ਲੈ ਕੇ ਜਾਣੀ ਆ, ਠੀਕ ਆ। ਆ ਜਾਓ। ਇਸ ਤੋਂ ਬਾਅਦ ਇੱਕ ਅੱਗੀ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਦੋਸਤੋ, ਫੁੱਲ ਵੱਡੀ ਵੀ ਕਹਿ ਲਓ, ਠੀਕ ਆ, ਤੇ ਭਾਰੀ ਆ ਬੋਡੀ ਬਣਤਰ ਦੀ, ਵਜਨ ਵੱਟੇ ਵਾਲੀ ਆ ਪੂਰੀ।
ਵੱਡੀ ਮੈਂ ਸੰਧੂ ਸਾਹਿਬ ਵੇਖ ਲਓ ਕਿੱਡਾ ਪੁੱਠਾ ਮਾਰ ਲਿਆ ਮੂੰਹ, ਪੂਰੀ ਜੰਮੀ ਪਲੀ ਮੈਂ। ਹਾਂਜੀ,
ਤੇ ਕੀ ਇਹਦੀ ਡਿਟੇਲ ਆ? ਸੂਈ ਹੈ ਵੀ
ਇਹ ਸੰਧੂ ਸਾਹਿਬ ਇਹਦਾ ਇੱਕ ਮਹੀਨਾ ਰਹਿੰਦਾ ਸੂਣ ਚ, ਆਪਾਂ ਤੋਂ ਪਿੰਡੋਂ ਮੈਂ ਲਈ ਆ, ਇੱਕ ਮਹੀਨਾ ਰਹਿੰਦਾ ਸੂਣ ਚ ਦਾ ਲਿਖਤੀ ਰੂਪ ਚ।
ਇੱਕ ਮਹੀਨਾ ਪਿਆ। ਅੱਛਾ ਜੀ, ਹਾਂਜੀ, ਹਾਂ
ਤੇ ਦੁੱਧ ਇਹਨੇ ਬਾਰਾਂ ਕਿਲੋ ਦਿੱਤਾ ਦੂਜੇ ਸੂਏ ਤੀਜਾ ਸੂਆ ਸੂਣਾ ਜੀ ਉਹਨੇ।
ਬਾਰਾਂ ਕਿਲੋ ਦੂਜੇ ਸੂਬੇ, ਹੁਣ ਤੀਜਾ ਤੀਜਾ, ਠੀਕ ਆ।
ਹਾਂਜੀ, ਤੀਜਾ ਸੂਆ ਸੂਣਾ ਨਾਲ ਜੀ। ਹਾਂਜੀ,
ਬਾਕੀ ਥੋੜੇ ਸਿੰਗਾਂ ਤੋਂ ਦੋਸਤੋ ਵੇਖੋਗੇ ਵੀ ਜਿਵੇਂ ਫਰੰਟ ਤੇ ਖੜੀ ਹੋਵੇ ਭੋਡੀ ਜਿਹਾ ਟਾਈਪ ਲੱਗਦੀ ਆ, ਤੇ ਸਿੰਗ ਥੋੜੇ ਪਿਛਾਂਹ ਨੂੰ ਆ, ਹੈ ਸਿੱਧੇ ਸਿੰਗਾਂ ਥੋੜੇ ਪਿਛਾਂਹ ਨੂੰ ਆ, ਤੇ ਛੋਟੇ ਛੋਟੇ ਸਿੰਗ ਹੀ ਆ, ਠੀਕ ਆ।
ਸਿੰਘ ਵੀ ਨਿਕਲ ਨਿਕਲ ਸੰਧੂ ਸਾਹਿਬ ਐਵੇਂ ਉਂਗਲ ਦੇ ਹਿਸਾਬ ਨਾਲ।
ਬਾਹਲੇ ਵੱਡੇ ਸਿੰਗ ਨਹੀਂ ਹੈਗੇ, ਤੇ ਖੱਪਰ ਸਿੰਗ ਨਹੀਂ, ਬਿਲਕੁਲ ਛੋਟੇ ਛੋਟੇ ਸਿੰਗ ਆ, ਕੋਈ ਅੱਠ ਅੱਠ ਸੱਤ ਸੱਤ ਛੇ ਛੇ ਇੰਚ ਜਿਹੜੇ ਸਿੰਗ ਨੇ, ਤੇ ਪਤਲੇ ਪਿੰਡੇ ਦੇ ਵਿੱਚ ਆ। ਪੁੱਠਾ ਪਾਠਾ ਵੇਖੋ ਤੁਸੀਂ, ਠੀਕ ਆ।
ਪਤਾ ਨਹੀਂ ਚਮੜੀ ਵੇਖੋ ਕਾਗਜ਼ ਵਰਗੀ ਦੁੱਧ ਵਾਲੀ ਮੈਂ ਵਾ। ਆ ਵੇਖ ਲਓ ਚਮੜੀ ਕਿੱਦਾਂ ਦੀ,
ਆਹ ਵੇਖੋ ਜੀ, ਬਿਲਕੁਲ ਐਨ ਕਾਗਜ਼, ਠੀਕ ਹੈ, ਕਾਗਜ਼ ਵਰਗੀ ਆਂਦੇ ਨਾ ਜਿਵੇਂ, ਬਿਲਕੁਲ ਪਤਲੀ ਹੈ ਦੋਸਤੋ, ਕਾਗਜ਼ ਵਰਗੀ ਹੈ ਸਕਿਨ।
ਆ ਵੇਖ ਲਓ ਕਿੱਡਾ ਮਾਲੀ ਫਿੱਟਿਆ ਹੁੰਦਾ ਜਿਵੇਂ। ਆ ਵੇਖ ਲਓ,
ਤੇ ਇੱਕ ਮਹੀਨਾ ਸਮਾਂ ਦੱਸਿਆ ਜੀ।
ਇੱਕ ਮਹੀਨਾ ਰਹਿੰਦਾ ਜੀ ਪੂਰਾ। ਦੋ ਦਿਨ ਉੱਤੇ ਵੀ ਕਰ ਸਕਦੀ, ਦੋ ਦਿਨ ਘੱਟ ਵੀ ਲੈ ਸਕਦੀ। ਮੇਰੇ ਨਾਲ ਆ ਕੇ ਤੂੰ ਮਹੀਨਾ ਹੀ ਕਹਦੇ, ਮਹੀਨਾ ਹੀ ਲਿਆ।
ਹੂੰ
ਦੋ ਦਿਨ ਵੱਧ ਵੀ ਖੜ ਸਕਦੀ, ਦੋ ਦਿਨ ਘੱਟ ਵੀ ਖੜ ਸਕਦੀ ਹੈ।
ਹੈਪੀ ਭਾਈ, ਗੱਲ ਇਸ ਤਰ੍ਹਾਂ ਜਦੋਂ ਇੱਥੇ ਇੱਕ ਗੱਲਬਾਤ ਆ ਜਾਂਦੀ ਨਾ ਮਹੀਨੇ ਕੁ ਦੀ, ਉਦੋਂ ਇਹ ਨਾ ਹੋਵੇ ਮਹੀਨੇ ਦਾ ਕੋਈ ਡੇਢ ਲੈ ਜੇ ਜਾਂ ਪੰਤਾਲੀ ਦਿਨ ਪੰਜਾਹ ਦਿਨ।
ਹਾਂਜੀ, ਨਾ ਜੀ ਨਾ, ਚੈੱਕ ਕਰਵਾਏ ਖੜੇ ਗੁਲਾਬ ਦੀ, ਚੈੱਕ ਕਰਵਾਏ ਖੜੇ।
ਬਿਲਕੁਲ ਠੀਕ ਆ, ਤੇ
ਲੀਟਰ ਦਾ ਅਗਲਾ ਘਰੇ ਸਾਰਿਆਂ ਦੇ ਆਉਂਦਾ ਹੀ ਆ, ਚੈੱਕ ਕਰਵਾ ਲਿਆ ਆਪਦੀ।
ਬਿਲਕੁਲ ਆਪਣਾ ਜਿਹੜਾ ਦੋਸਤੋ ਚੈੱਕ ਕਰਵਾ ਸਕਦੇ ਹੋ, ਠੀਕ ਆ।
ਆਪਾਂ ਤੋਂ ਪਿੰਡੋਂ ਲਈ ਉਹਨਾਂ ਦੇ ਘਰੇ ਲਾਇਆ, ਇਹਨਾਂ ਤੋਂ ਲਈ ਆ। ਆਪਾਂ ਐਵੇਂ ਕਹਿਣ ਨੂੰ ਕਹਿੰਦੇ ਭਾਜੀ ਫਲਾਣੇ ਥਾਂ ਲਈ, ਢਮਕਾਣੇ ਥਾਂ ਲਈ ਲਈ ਆਪਾਂ ਪਿੰਡੋਂ ਮੈਂ।
ਹਾਂਜੀ, ਉਹ ਚਲੋ ਡਿਟੇਲ ਉਹ ਵੀ ਡਿਟੇਲ ਦੇ ਦੇਣਗੇ ਜੇਕਰ ਪੁੱਛਿਆ ਕਿਸੇ ਭੈਣ ਭਰਾ ਨੇ ਉਹਨਾਂ ਤੋਂ।
ਹਾਂਜੀ, ਆਪਾਂ ਨੇ ਜਿਹਨੂੰ ਜਿਹੜਾ ਮੈਂ ਲਊਗਾ ਆਪਾਂ ਉਹਨਾਂ ਦੇ ਘਰੇ ਲੈ ਚੱਲਾਂਗੇ।
ਹਾਂ, ਜ਼ਰੂਰ ਦਿਖਾਈਏ ਜੀ। ਇੱਕ ਮੰਥ ਦੀ ਵੀਰ ਹੈਪੀ ਕਹਿੰਦਾ ਵੀ ਕੱਚੀ ਆ ਦੋਸਤੋ, ਠੀਕ ਆ। ਤੇ ਬਿਲਕੁਲ ਮਾਲੀਆਂ ਵਾਂਗੂ ਆ, ਭਰਵਾਂ ਪਿੰਡਾ ਤੇ ਰਾਜੀ ਆ, ਵਜਨਦਾਰ ਆ, ਤੇ ਸੂਆ ਤੀਜਾ ਸੂਣਾ ਹੈਗਾ, ਠੀਕ ਆ, ਤੀਜਾ ਸੂਆ ਸੂਣਾ।
ਤੀਜਾ ਸੂਆ ਤੁਹਾਨੂੰ ਦੱਸ ਦੂੰਗਾ ਜੀ।
ਤੇ ਥਣ ਥੁਣ ਵਧੀਆ ਚੱਲਦੇ ਵੇਖੇ ਸੀ ਟਿੱਪ ਟੁੱਪ ਕੇ।
ਮੈਂ ਕਹਿੰਦਾ ਥਣਾਂ ਦੀ ਗਰੰਟੀ ਹੋਊਗੀ ਜੀ।
ਅੱਛਾ ਅੱਛਾ, ਭਾਰ ਪਿੱਛੇ ਦੀ ਥਣਾਂ ਦੀ।
ਹਾਂਜੀ, ਪਿੱਛੇ ਹੀ ਸੰਧੂ ਸਾਹਿਬ ਅੱਠਾਂ ਦਸ ਦਿਨਾਂ ਵਾਸਤੇ ਨਾ ਅਗਲਾ ਇੱਕ ਕਣਕ ਪਾਈ ਜਾਵੇ ਗਰਮ ਰਹਿਣ ਤੇ ਮਹੀਨੇ ਬਾਅਦ ਆਪੀ ਨੂੰ ਫੋਨ ਲਾਈ ਜਾਣ ਮਗਰ, ਉਹ ਕੰਮ ਨਹੀਂ ਹੈਗਾ।
ਲਓ ਜੀ।
ਨਹੀਂ, ਸਿੱਧੀਆਂ ਗੱਲਾਂ ਆਪਣੇ ਕੋਲ। ਚੰਗੀ ਲੱਗਦੀ ਲੈ ਜਾ, ਨਹੀਂ ਚੰਗੀ ਲੱਗਦੀ ਆਪਣੇ ਘਰੇ ਬੱਧੀ ਆ।
ਹਾਂ ਨਹੀਂ ਚਲੋ ਜੀ, ਉਹ ਵੀ ਗੱਲਾਂ ਤੁਹਾਡੀਆਂ ਵੀ ਸਿਆਣੀਆਂ ਨੇ ਵੀ ਗਾਂਹ ਉੱਥੇ ਵੰਡ ਤੇ ਆਪਾਂ ਜ਼ੋਰ ਚੜਾ ਦੇਈਏ ਜਾਂ ਤੂੜੀ ਅੱਗੇ ਗਰਮ ਸੁੱਟੀ ਰੱਖੀਏ, ਤੇ ਉਹ ਜਿਹੜੀ ਸਮੱਸਿਆ ਦੋਸਤੋ ਕਦੇ ਵੀ ਆ ਸਕਦੀ ਪਸ਼ੂ ਨੂੰ।
ਵੀ ਪਤਾ ਸੰਧੂ ਸਾਹਿਬ ਵੀ ਗਰਮ ਚੀਜ਼ ਪਾ ਦੇ ਮੁੜ ਕੇ ਤੁਹਾਨੂੰ ਲਾਂਭਾ ਦੇਵੇ, ਫੋਨ ਦੇਵੇ। ਤੁਹਾਨੂੰ ਪਤਾ ਸੰਧੂ ਸਾਹਿਬ ਜਿੰਨਾ ਗੱਭਣ ਡੰਗਰ ਸੰਭਾਲ ਉਹਦੀ ਕਰਨੀ ਪੈਂਦੀ ਆ।
ਪਰ ਪੰਜ ਦਿਨ, ਛੇ ਦਿਨ, ਸੱਤ ਦਿਨ ਤੁਸੀਂ ਆਪਦੀ ਲਿਜਾ ਕੇ, ਪੰਜ ਛੇ ਦਿਨ ਸੱਤ ਦਿਨ ਲਿਜਾ ਕੇ ਤੁਸੀਂ ਤਸੱਲੀ ਨਾਲ ਵੇਖ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਭਾਰ ਤੰਗੀ ਪਰੇਸ਼ਾਨੀ ਨਹੀਂ ਹੋਊਗੀ ਇਸ ਮੱਝ ਨੂੰ।
ਪਰ ਮੈਂ ਵੇਖ ਲਓ ਜਿਹਨੂੰ ਮੈਂ ਆਂਦੇ ਆ, ਪੰਜਾਂ ਛਿਆਂ ਦੀ ਮੇਰੀ ਗਰੰਟੀ ਉਹ ਵੱਧ ਮੇਰੀ ਕੋਈ ਗਰੰਟੀ ਨਹੀਂ, ਭਾਵੇਂ ਕੋਈ ਮਰਜ਼ੀ ਚੀਜ਼ ਅਗਲਾ ਪਾਈ ਜਾਵੇ।
ਬਿਲਕੁਲ
ਵੇਖ ਲਓ ਮੈਂ ਤੁਹਾਨੂੰ ਦੱਸ ਕੱਢੀ ਆ,
ਠੀਕ ਆ। ਵੱਡੀ ਮੈਂ ਆ ਦੋਸਤੋ, ਵੱਡੀ ਵੀ ਹੈਗੀ, ਆਪਾਂ ਮੀਡੀਅਮ ਹਾਈਟ ਵੀ ਕਹਿ ਸਕਦੇ ਹਾਂ, ਪਰ ਫੁੱਲ ਵਜਨਦਾਰ ਆ, ਭਾਰੀ ਜ਼ਿਆਦੀ ਆ, ਠੀਕ ਆ, ਭਾਰੀ ਵਜਨ ਵਾਲੀ ਫੁੱਲ ਆ। ਤੇ ਆਹ ਕੱਦ ਕਾਠੀ ਏ, ਠੀਕ ਆ।
ਵੇਖ ਲਓ ਸੰਧੂ ਖੌਣੀ ਕਿੱਦਾਂ ਦੀ ਮਾਲੀਆਂ ਦੀ।
ਆਹ ਖੜੋ ਬਈ, ਆਹ ਠੀਕ ਆ। ਤੇ ਆਹ ਹੈਪੀ ਬਾਈ ਦੇ ਕੋਲ ਹੈਗੀ ਜੇ ਮੱਝ, ਬਿਲਕੁਲ ਤਾਜ਼ੀ ਸੂਣੀ ਅੱਗੇ, ਤੇ ਮਹੀਨਾ ਖੜਦੀ ਆ ਦੋਸਤੋ, ਮਹੀਨਾ ਲੈ ਕੇ ਜਾਊਗੀ ਸਮਾਂ, ਠੀਕ ਆ।
ਉਹ ਤਾਂ ਵੇਖ ਲਓ ਮੈਂ
ਆਹ ਵੇਖੋ ਤੁਸੀਂ ਪਿੱਛੋਂ, ਠੀਕ ਆ।
ਵੀ ਹੱਥ ਹੀ ਬੱਧਾ ਹੁੰਦਾ ਕਿਵੇਂ ਦਾ।
ਤੇ ਹਜੇ ਤਾਂ ਦੋਸਤੋ ਬਿਲਕੁਲ ਡਰਾਈ ਪੀਰੀਅਡ ਚੱਲਣ ਡਿਆ, ਕਿਉਂਕਿ ਇੱਕ ਮੰਥ ਆ।
ਸੰਧੂ ਸਾਹਿਬ ਸਿਰਫ ਇੱਕ ਮਹੀਨਾ ਨਾ ਛੱਡੀ ਮੈਂ ਪਤਾ ਉਹਨਾਂ ਦਾ ਜਿਨ੍ਹਾਂ ਦਾ ਸੀ ਨਾ ਉਹ ਘਰ ਵਾਲਾ ਭਾਊ ਮਰ ਗਿਆ ਸੀ, ਇੱਕੋ ਮੈਂ ਹੀ ਮੁੰਡਾ ਬਾਹਰ ਤੋਂ ਸਾਂਭੀ ਨਹੀਂ ਗਈ।
ਹੂੰ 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 ਬਸ ਬਸ।
ਹਾਂਜੀ, ਥੋੜੀ ਟੁੱਟੀ ਆ ਮੈਂ ਜੀ ਉਹਨਾਂ ਤੋਂ।
ਹਾਂ, ਆ ਜਿੰਨਾ ਰਾਸ਼ਨ ਚੜ੍ਹਨਾ ਚਾਹੀਦਾ ਸੀ ਨਾ ਇਹਨੂੰ
ਹਾਂਜੀ, ਥੋੜੀ ਟੁੱਟੀ ਆ ਮੈਂ ਉਹਨਾਂ ਤੋਂ, ਪਰ ਕੋਈ ਵੀਰ ਅੱਗੇ ਚੰਗੀ ਸੇਵਾ ਵਾਲਾ ਲੈ ਗਿਆ ਨਾ ਤੇ ਮੈਂ ਆਪਦੇ ਹੀ ਦਾਦੂ ਨੂੰ ਰੱਖਿਆ ਸੀ।
ਹੁਣ। ਹੂੰ ਹੂੰ ਲਓ ਵੀ ਦੋਸਤੋ,
ਸੰਧੂ ਸਾਹਿਬ, ਇਹ ਸੇਵਾ ਕਰੂ ਬੰਦਾ ਚਾਹੀਦਾ ਤਾਂ ਪੰਦਰਾਂ ਲੀਟਰ ਵੀ ਝੋੜੂ ਕੋਈ, ਤੇ ਜੇ ਸੇਵਾ ਨਾ ਕਰੂ, ਘਰ ਥੱਲੇ ਬੰਨ ਕੇ ਮਗਰ ਖੂਨ ਲਾਈਏ ਫਿਰ ਤੇ ਛੇ ਵੀ ਨਹੀਂ ਦੇਣਾ ਇਹਨੇ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਲੈਣ ਦੇਣ ਫਿਰ ਕੀ ਰੱਖਤਾ
ਇਹ ਤਰੇਹਠ ਹਜ਼ਾਰ ਚ ਪਹੁੰਚ ਕਰਾਂਗੇ ਹੁਣ ਦੇ ਸਮੇਂ 'ਚ।
ਅੱਜ?
ਹਾਂਜੀ, ਤਰੇਹਠ ਹਜ਼ਾਰ ਦੇ ਦਿਨ ਤਿਆਰ ਹੋਈ ਫਿਰ ਉਸ ਹਿਸਾਬ ਨਾਲ ਮੁੱਲ ਕਰਾਂਗੇ।
ਤਰੇਹਠ ਹਜ਼ਾਰ ਚ। ਹਾਂਜੀ,
ਜਿੱਦਣ ਤਿਆਰ ਹੋਈ ਫਿਰ ਉਸ ਹਿਸਾਬ ਨਾਲ ਮੁੱਲ ਕਰਾਂਗੇ, ਜੇ ਕੋਈ ਨਾ ਖੜੂ ਵੀਰ।
ਬਿਲਕੁਲ ਬਿਲਕੁਲ। ਅੱਜ ਤਰੇਹਠ ਹਜ਼ਾਰ ਦੀ ਭਰਾਵੋ, ਮਹੀਨੇ ਦੀ ਕੱਚੀ ਆ, ਇੱਕ ਮਹੀਨੇ ਦੀ ਕੱਚੀ ਆ, ਠੀਕ ਆ।
ਇੱਕ ਮਹੀਨੇ ਦੀ। ਸੰਧੂ ਸਾਹਿਬ, ਇਹਦਾ ਇੱਥੋਂ ਵੀ ਆ ਬਿੰਦਕਾਂ ਵਾਲੀ ਬਾਈ, ਇੱਥੋਂ ਵੀ ਚੱਡਾ ਪਾਣਾ ਮੈਂ
ਤੇ ਆ ਬਟਨ ਵੀ ਵਿਖਾਈ ਜਾਂਦਾ, ਕਹਿੰਦਾ ਵੀ ਇੱਥੇ ਬਟਨ ਵੀ ਹੈਗੇ ਆ।
ਆ ਵੇਖ ਲਓ, ਹੈਗੇ ਬੜਨਾ।
ਹਾਂ, ਲਓ ਵੀ ਦੋਸਤੋ, ਅੱਜ ਦੋ ਮੱਝਾਂ ਸੀਗੀਆਂ ਤੇ ਚਾਰ ਵਹਿੜਾਂ ਵੀਰ ਦੇ ਕੋਲ ਵਿਖਾਤੀਆਂ ਨੇ, ਹੈਪੀ ਦੇ ਕੋਲ। ਤੇ ਸਾਰੇ ਪਸ਼ੂ ਜਿਹੜੇ ਦੋਸਤੋ ਬਿਲਕੁਲ ਦੁੱਧ ਤੇ ਚੱਲਣ ਡਏ ਆ। ਥਣਾਂ ਦੀ ਤਸੱਲੀ, ਮੈਂ ਵਾਰ-ਵਾਰ ਕਹਿੰਦਾ ਦੋਸਤੋ, ਥਣਾਂ ਦੀ ਤਸੱਲੀ ਆ ਤੁਸੀਂ ਕਰ ਸਕਦੇ ਹੋ ਪਸ਼ੂ ਦੀ, ਜਿਹੜਾ ਪਸ਼ੂ ਦੁੱਧ ਤੇ ਹੁੰਦਾ ਖਾਸ ਤੌਰ ਤੇ, ਠੀਕ ਆ। ਨੰਬਰ ਲੈ ਲੈਂਦੇ ਆ, ਜਿਹੜੇ ਨੰਬਰ ਆਪਾਂ ਚੱਲਦੇ ਕਰਾਂਗੇ ਉਹਨਾਂ ਤੇ ਕਾਲ ਕਰ ਸਕਦੇ ਹੋ। ਨੰਬਰ ਬਾਈ ਹੈਪੀ।
ਫੋਨ ਨੰਬਰ ਹੈਗਾ ਮੇਰਾ ਭਾਈ ਇਕਿਆਸੀ ਹਜ਼ਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ ਹੈ। ਪਿੰਡ ਮੇਰਾ ਬੁਰਜ ਨੱਥੂ ਹੈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਭਰਾ। ਤੁਸੀਂ ਜਿੰਨੇ ਪਸ਼ੂ ਦਿਖਾਏ ਆ ਤਸੱਲੀ ਕਰ ਸਕਦੇ ਹੋ, ਵੇਖ ਸਕਦੇ ਹੋ, ਚਵਾਈ ਕਰ ਸਕਦੇ ਹੋ, ਠੀਕ ਆ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।